ਤਰਨਤਾਰਨ ਜ਼ਿਮਨੀ ਚੋਣ ਦਾ ਅਖਾੜਾ ਇਸ ਵੇਲੇ ਭਖਿਆ ਹੋਇਆ ਹੈ। ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ ਹੋਇਆ ਹੈ। ਨਾਮਜ਼ਦਗੀਆਂ ਭਰਨ ਦਾ ਦੌਰ ਖਤਮ ਹੋ ਗਿਆ ਤੇ ਹੁਣ ਚੋਣ ਪ੍ਰਚਾਰ ਸ਼ੁਰੂ ਹੋ ਗਿਆ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਪਹੁੰਚਦੇ ਨੇ। ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਂਦਾ ਤੇ ਇਸ ਦੌਰਾਨ ਮੁੱਖ ਮੰਤਰੀ ਕਾਫੀ ਤਿੱਖੇ ਸ਼ਬਦੀ ਹਮਲੇ ਵਿਰੋਧੀਆਂ ਤੇ ਕਰਦੇ ਹੋਏ ਨਜ਼ਰ ਆਏ। ਕਾਫੀ ਗਰਮ ਸੀ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਭਾਸ਼ਣ, ਕਾਫੀ ਜਿਹੜੇ ਨੇ ਨਿਸ਼ਾਨੇ ਸਾਧੇ ਗਏ। ਕੀ ਕੁਝ ਵਾਪਰ ਸਕਦਾ, ਕੀ ਕੁਝ ਹੁਣ ਅੱਗੇ ਉਹਨਾਂ ਦੀਆਂ ਪ੍ਰਤੀਕਿਰਿਆਵਾਂ ਆਉਣਗੀਆਂ ਤੇ ਕੀ ਕੁਝ ਬੋਲੇ ਨੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ, ਇਹਨਾਂ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਮੁੱਖ ਮੰਤਰੀ ਦਾ ਕੁਝ ਵੱਖਰਾ ਹੀ ਰੂਪ ਨਜ਼ਰ ਆਇਆ, ਕਾਫੀ ਗਰਮ ਸੀ, ਚੋਣ ਪ੍ਰਚਾਰ ਕਰਨ ਪਹੁੰਚੇ ਹਰਮੀਤ ਸਿੰਘ ਸੰਧੂ ਦੇ ਲਈ ਤੇ ਵਿਰੋਧੀਆਂ ਤੇ ਕਾਫੀ ਵਰ ਗਏ। ਕੀ ਕੁਝ ਵਾਪਰਿਆ ਉੱਥੇ, ਕੀ ਕੁਝ ਬੋਲੇ ਨੇ, ਕਿਹਦੇ ਕਿਹਦੇ ਤੇ ਨਿਸ਼ਾਨਾ ਸਾਧਿਆ ਤੇ ਕੀ ਲੱਗਦਾ ਕਿ ਹੁਣ ਅੱਗੇ ਵੀ ਗਰਮ ਗਰਮ ਆਣਗੇ ਬਿਆਨ?
ਦੇਖੋ, ਇਦਾਂ ਹੈ ਕਿ ਸਾਕਸ਼ੀ, ਪਿਛਲੇ ਕੁਝ ਦਿਨਾਂ ਤੋਂ ਜਦੋਂ ਦੀ ਸੀਬੀਆਈ ਨੇ ਰੇਡ ਕੀਤੀ ਸੀ ਹਰਚਰਨ ਸਿੰਘ ਭੁੱਲਰ ਡੀਆਈਜੀ ਦੇ ਘਰੋਂ ਕਾਫੀ ਨਗਦੀ ਅਰਾਊਂਡ ਕਰੀਬ 7.5 ਕਰੋੜ ਤੇ ਨਾਲ 2.5 ਕਿਲੋ ਸੋਨਾ, ਹੋਰ ਸ਼ਰਾਬ, ਕਾਰਤੂਸ, ਕਾਫੀ ਕੁਛ ਜ਼ਮੀਨਾਂ ਜਾਇਦਾਦਾਂ ਦੇ 100 ਕਰੋੜ ਤੋਂ ਕਾਗਜ਼ ਲੱਭੇ। ਉਸ ਤੋਂ ਬਾਅਦ ਇੱਕ ਬਹੁਤ ਜ਼ਿਆਦਾ ਨਿਸ਼ਾਨਾ ਆਮ ਆਦਮੀ ਪਾਰਟੀ ਦੇ ਉੱਤੇ ਜਿਹੜਾ ਵਿਰੋਧੀਆਂ ਵੱਲੋਂ ਹੋਇਆ, ਲਗਾਤਾਰ ਉਹਦੇ ਉੱਤੇ ਮਤਲਬ ਜਿਹੜੇ ਆ ਹਮਲੇ ਇਦਾਂ ਦੇ ਕੀਤੇ ਗਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬੈਕਫੁੱਟ ਤੇ ਗਈ। ਔਰ ਕੁਛ ਜਿਹੜਾ ਲੋਕਾਂ ਦੇ ਛਵੀ ਜਿਹੜੀ ਆ ਮਨਾਂ ਦੇ ਵਿੱਚ ਸੀ ਕਿ ਆਮ ਆਦਮੀ ਪਾਰਟੀ ਇੱਕ ਬਹੁਤ ਹੀ ਸਾਫ਼ ਸੁਥਰੀ ਤੇ ਬਦਲਾਅ ਵਾਲੀ ਪਾਰਟੀ ਹੈ, ਜਿਹੜੇ ਪੰਜਾਬ 'ਚ ਬਦਲਾਅ ਲੈ ਕੇ ਆਉਣ ਦੇ ਵਾਅਦੇ ਕਰਕੇ ਆਏ ਆ। ਬਈ ਬਦਲਾਅ ਤਾਂ ਮਿਲਿਆ ਨਹੀਂ, 4 ਸਾਲਾਂ ਬਾਅਦ ਵੀ ਅੱਜ ਅਫਸਰ ਦੇ ਘਰੋਂ 7.5 ਕਰੋੜ ਫੜੇ ਜਾ ਰਹੇ ਆ ਤੇ ਬਹੁਤ ਸੰਗੀਨ ਮਾਮਲਾ ਹੈ। ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਇੱਕ ਭ੍ਰਸ਼ਟਾਚਾਰ ਦੇ ਉਸ ਘੇਰੇ ਦੇ ਵਿੱਚ ਬੁਰੀ ਤਰ੍ਹਾਂ ਘਿਰੀ ਹੋਈ ਸੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਬਦਾਂ ਦੇ ਧਨੀ ਨੇ, ਕਿਉਂਕਿ ਲਗਾਤਾਰ ਉਹਨਾਂ ਨੂੰ ਪਤਾ ਕਿ ਸ਼ਬਦਾਂ ਦੇ ਨਾਲ ਮੈਂ ਵਿਰੋਧੀਆਂ ਨੂੰ ਕਿਵੇਂ ਚਿੱਤ ਕਰਨਾ, ਤੇ ਉਹਨਾਂ ਨੇ ਅੱਜ ਵਿਰੋਧੀਆਂ ਦੇ ਸਾਰਿਆਂ ਦੇ ਕੱਪੜੇ ਲਾਹ ਕੇ, ਸਾਰਿਆਂ ਦੇ ਚਿਹਰਿਆਂ ਦੇ ਉੱਤੋਂ ਨਕਾਬ ਲਾਹ ਕੇ ਉਹਨਾਂ ਨੇ ਛੱਡਿਆ ਅੱਜ ਕਿਸੇ ਨੂੰ ਨਹੀਂ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਤੋਂ ਲੈ ਕੇ ਕਾਂਗਰਸ ਦੇ ਜਿਹੜੇ ਵਿਪੱਖ ਦੇ ਲੀਡਰ ਨੇ, ਕਾਂਗਰਸ ਦੀ ਰਹਿਨੁਮਾਈ ਕਰਦੇ ਨੇ ਪੰਜਾਬ 'ਚ ਵਿਧਾਨ ਸਭਾ ਦੇ ਵਿੱਚ ਵਿਪੱਖ ਦੇ ਲੀਡਰ ਨੇ, partap singh bajwa ਹੋ ਜਾਣ, ਜੇ ਸੁਖਬੀਰ ਬਾਦਲ ਹੋ ਜੇ, ਬਿਕਰਮ ਮਜੀਠੀਆ ਹੋ ਜੇ, ਬੀਬੀ ਗਨੀਵ ਕੌਰ ਮਜੀਠੀਆ ਹੋਵੇ, ਉਹਨਾਂ ਨੇ ਸਾਰੇ ਅੱਜ ਇੱਕੋ ਰੱਸੇ ਨਾਲ ਬੰਨ੍ਹ ਦਿੱਤੇ। ਜਿਹੜਾ ਹਮੇਸ਼ਾ ਇਹ ਕਿਹਾ ਜਾਂਦਾ ਸਿਆਸਤ ਦੇ ਵਿੱਚ ਕਿ ਸਿਆਸਤਦਾਨ ਉਹੀ ਕਾਮਯਾਬ ਹੁੰਦਾ ਜਿਹੜਾ ਫਰੰਟ ਫੁੱਟ ਤੇ ਖੇਡੇ, ਜਿਹੜਾ ਡਿਫੈਂਸਿਵ ਖੇਡੇਗਾ ਸਿਆਸਤ 'ਚ ਕਦੀ ਉਹ ਕਾਮਯਾਬ ਨਹੀਂ ਹੁੰਦਾ। ਔਰ ਬੜਾ ਤਿੱਖਾ ਖੇਡ ਕੇ ਅੱਜ ਭਗਵੰਤ ਮਾਨ ਨੇ ਤਰਨਤਾਰਨ ਦੀ ਸਿਆਸੀ ਪਿੱਚ ਦੇ ਵਿੱਚ ਇੱਕ ਵਾਰ ਤਲਖੀ ਪੈਦਾ ਕਰ ਦਿੱਤੀ ਹੈ ਔਰ ਉਹਨਾਂ ਨੇ ਸਾਰਿਆਂ ਨੂੰ ਜਿਹੜੀ ਹੈ ਦੁਬਾਰਾ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਖੁਰਕ ਸ਼ੁਰੂ ਕਰ ਦਿੱਤੀ ਆ। ਹੁਣ ਰਿਐਕਸ਼ਨ ਆਣੇ ਸ਼ੁਰੂ ਹੋ ਜਾਣਗੇ, ਕਾਂਗਰਸ ਵੀ ਬੋਲੇਗੀ, ਕਿਉਂਕਿ ਉਹਨਾਂ ਦੇ ਕਾਂਗਰਸ ਦੇ ਲੀਡਰ ਪ੍ਰਤਾਪ ਬਾਜਵੇ ਦੇ ਤਾਂ ਸਿੱਧੇ ਸਿੱਧੇ ਇਲਜ਼ਾਮ ਲਾਤੇ ਕਿ ਇਹਨਾਂ ਨੇ ਕਰੋੜਾਂ ਦੇ ਸੋਨੇ ਦੀ ਸਮਗਲਿੰਗ ਇਹਨਾਂ ਨੇ ਕੀਤੀ ਰਾਵੀ ਪਾਰ ਤੋਂ। ਔਰ ਜੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਖਿੱਚ ਲਿਆ ਪੂਰੀ ਦੀ ਪੂਰੀ, ਉਹਨਾਂ ਨੇ ਇਹ ਭਾਰਤੀ ਜਨਤਾ ਪਾਰਟੀ ਨੂੰ ਸੂਬੇ ਪੱਧਰ ਤੇ ਨਹੀਂ ਖਿੱਚਿਆ, ਉਹਨਾਂ ਨੇ ਪੂਰੇ ਆਪਣੇ ਹਿੰਦੁਸਤਾਨ ਪੱਧਰ ਦੇ ਉੱਤੇ ਖਿੱਚਿਆ ਕਿ ਇਹ ਜਿਹੜੀਆਂ ਵਾ ਪਾਰਟੀਆਂ ਨੂੰ ਖਾ ਹੀ ਗਏ ਦੇਸ਼ ਦੇ ਵਿੱਚੋਂ। ਇਹਨਾਂ ਨਾਲ ਜਿਨ੍ਹਾਂ ਨੇ ਸਮਝੌਤੇ ਕੀਤੇ, ਬਚਿਆ ਹੀ ਉਹਨਾਂ ਦਾ ਕੁਝ ਨਹੀਂ। ਉਹਨਾਂ ਨੇ ਪਟਨਾਇਕ ਦਾ ਉਦਾਹਰਨ ਦਿੱਤਾ ਉੜੀਸਾ ਦੇ, ਉਹਨਾਂ ਨੇ ਹੁਣ ਉਦਾਹਰਨ ਦਿੱਤਾ ਕਿ ਹੁਣ ਵਾਰੀ ਨਿਤਿਸ਼ ਦੀ ਆ, ਇਹ ਨਿਤਿਸ਼ ਨੂੰ ਖਾਣ ਦੀ ਤਿਆਰੀ ਕਰਦੇ ਪਏ ਆ। ਸੋ ਇਸ ਕਰਕੇ ਜੋ ਆਪਾਂ ਗੱਲਾਂ ਕਰਦੇ ਆ ਕਿ ਸਿਆਸੀ ਮਾਹਰ ਸੋਚਦੇ ਨੇ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਜੋ ਭਗਵੰਤ ਮਾਨ ਨੇ ਅੱਜ ਨਬਜ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਨਸ ਦਬਾ ਦਿੱਤੀ ਹੈ, ਇਹ ਗੱਲ ਵੀ ਸਹੀ ਹੈ। ਜਿੱਥੇ ਜਿੱਥੇ ਖੇਤਰੀ ਪਾਰਟੀਆਂ ਹਾਵੀ ਆ, ਉੱਥੇ ਉੱਥੇ ਭਾਰਤੀ ਜਨਤਾ ਪਾਰਟੀ ਨੇ ਖੇਤਰੀ ਪਾਰਟੀਆਂ ਨੂੰ ਬਹੁਤ ਢਾਹਾ ਲਾਇਆ ਔਰ ਉਹਨਾਂ ਦੀ ਜਿਹੜੀ ਟੋਟਲ ਨੈਟਵਰਕ ਸੀਗਾ ਉਹਨੂੰ ਉਹਨਾਂ ਨੇ ਤੋੜ ਕੇ ਰੱਖਤੀਆਂ, ਉਹਦੀਆਂ ਤੰਦਾਂ ਜਿਹੜੀਆਂ ਖਿਲਾਰ ਦਿੱਤੀਆਂ। ਜੇ ਮੰਨ ਲਓ ਹੁਣ ਅਕਾਲੀ ਦਲ ਹੀ ਹੈ, ਭਾਰਤੀ ਜਨਤਾ ਪਾਰਟੀ ਦਾ ਅਕਾਲੀ ਦਲ ਨਾਲ ਗਠਬੰਧਨ 1996 ਤੋਂ ਬਾਅਦ ਦਾ ਰਿਹਾ। ਪਹਿਲਾਂ ਤਾਂ ਜਨਸੰਘ ਸੀ, ਜਨਤਾ ਪਾਰਟੀ ਸੀ, ਫਿਰ ਭਾਰਤੀ ਜਨਤਾ ਪਾਰਟੀ ਬਣੀ। ਤੇ ਜੇ 1996 ਤੋਂ ਬਾਅਦ ਗਠਬੰਧਨ ਰਿਹਾ ਤੇ ਤਿੰਨ ਵਾਰ ਸੱਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਮਜ਼ਬੂਤ ਹੈ, ਅਕਾਲੀ ਦਲ ਆਪਣਾ ਜਿਹੜਾ ਵਾ ਜ਼ਮੀਨ ਦੇ ਉੱਤੇ ਆਪਣਾ ਤਲਾਸ਼ਦਾ ਪਿਆ ਨੈਟਵਰਕ। ਸਾਡਾ ਇੱਥੇ ਸਾਡੇ ਸਿਆਸਤਦਾਨ ਹੁੰਦੇ ਸੀ, ਕੋਈ ਸਾਰਾ ਛੱਡ ਕੇ ਕਿਤੇ ਚਲਾ ਗਿਆ, ਕੋਈ ਜਿਹੜੇ ਹੈ ਲੀਡਰ ਜਿਹੜੇ ਆ ਅਕਾਲੀ ਦਲ ਤੋਂ ਕਿਨਾਰਾ ਕਰ ਗਏ, ਅਕਾਲੀ ਦਲ ਦੋ ਫਾੜ ਹੋ ਗਿਆ, ਪੰਥਕ ਮਸਲਿਆਂ 'ਚ ਅਕਾਲੀ ਦਲ ਘਿਰ ਗਿਆ। ਇਹ ਹਾਲਾਤ ਕਿਉਂ ਹੋਏ? ਬੰਦੀ ਸਿੰਘਾਂ ਨੂੰ ਮਸਲਾ ਹੈਗਾ, ਅਕਾਲੀ ਦਲ ਦੇ ਗਲ ਪੈ ਗਿਆ, ਅਕਾਲੀ ਦਲ ਉਹਦਾ ਜਵਾਬ ਨਹੀਂ ਦੇ ਪਾ ਰਿਹਾ। ਇੰਨੇ ਸਾਲ ਕੇਂਦਰ ਦੇ ਵਿੱਚ ਤੁਸੀਂ ਸੱਤਾ 'ਚ ਰਹੇ, ਸੂਬੇ 'ਚ ਰਹੇ, ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕਰਾਈ? ਸਾਰੇ ਮਸਲਿਆਂ ਦੇ ਵਿੱਚ ਅਕਾਲੀ ਦਲ ਬੁਰੀ ਤਰ੍ਹਾਂ ਘਿਰ ਗਿਆ। ਅੱਛਾ, ਦੂਜਾ ਜਿਹੜਾ ਜੇ ਆਪਾਂ ਗੱਲ ਕਰੀਏ ਕਿ ਮੰਨ ਲਓ ਹਰਿਆਣਾ ਵਾ, ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਚੌਟਾਲਿਆਂ ਦਾ ਗਠਬੰਧਨ ਰਿਹਾ। ਕਿਸੇ ਟਾਈਮ ਦੇ ਉੱਤੇ ਭਾਰਤੀ ਜਨਤਾ ਪਾਰਟੀ 2 ਸੀਟਾਂ ਤੇ ਹੁੰਦੀ ਸੀ, ਚੌਟਾਲਿਆਂ ਦੀ ਸਰਕਾਰ ਹੁੰਦੀ ਸੀ। ਅੱਜ ਬੀਜੇਪੀ ਦੀ ਸਰਕਾਰ ਹੈ, ਚੌਟਾਲੇ 0 ਤੇ ਆ ਗਏ ਨੇ, ਠੀਕ ਹੈ ਨਾ। ਤੇ ਇਸ ਤਰ੍ਹਾਂ ਹੀ ਜੇ ਆਪਾਂ ਕਰੀਏ ਕਿ ਸ਼ਿਵ ਸੈਨਾ ਮੁੰਬਈ ਦੇ ਵਿੱਚ ਸ਼ਿਵ ਸੈਨਾ ਦੋ ਫੜ ਹੋ ਗਈ। ਪਹਿਲਾਂ ਮੁੱਖ ਮੰਤਰੀ ਉਹਨਾਂ ਨੇ ਜਿਹੜਾ ਦੋ ਫੜ ਕਰਕੇ ਆਪਣਾ ਲਿਆਂਦਾ ਸੀਗਾ ਮੁੱਖ ਮੰਤਰੀ ਜਿਹਨੂੰ ਬਣਾਇਆ ਸੀ, ਹੁਣ ਉਹਨੂੰ ਡਿਪਟੀ ਮੁੱਖ ਮੰਤਰੀ ਬਣਾਤਾ, ਉਹਦੀ ਪਾਰਟੀ ਤੋੜਤੀ ਆ। ਸੋ ਕਹਿਣ ਦਾ ਮੇਰਾ ਮਕਸਦ ਹੈਗਾ, ਜਿੱਥੇ ਜਿੱਥੇ ਖੇਤਰੀ ਪਾਰਟੀਆਂ ਸੀਗੀਆਂ, ਜਿੱਥੇ ਜਿੱਥੇ ਗਠਬੰਧਨ ਹੋਇਆ, ਉੱਥੇ ਉੱਥੇ ਭਾਰਤੀ ਜਨਤਾ ਪਾਰਟੀ ਨੇ ਖੇਤਰੀ ਪਾਰਟੀਆਂ ਕਮਜ਼ੋਰ ਕੀਤੀਆਂ। ਭਗਵੰਤ ਮਾਨ ਦੇ ਕਹਿਣ ਦਾ ਅੱਜ ਇਹ ਨਜ਼ਰੀਆ ਸੀਗਾ। ਤੇ ਦੂਜਾ ਜਿਹੜਾ ਉਹਨਾਂ ਨੇ ਪ੍ਰਤਾਪ ਬਾਜਵੇ ਨੂੰ ਘੇਰਿਆ, ਕਾਂਗਰਸ ਨੂੰ, ਉਹ ਕਿਉਂਕਿ ਪ੍ਰਤਾਪ ਬਾਜਵੇ ਨੂੰ ਉਹ ਹਮੇਸ਼ਾ ਘੇਰਦੇ ਨੇ। ਬੰਬ ਵਾਲੇ ਮਸਲੇ 'ਚ ਇੱਕ ਵਾਰ ਬਿਆਨ ਦੇ ਬੈਠੇ partap bajwa ਕਿ ਪੰਜਾਬ 'ਚ ਬੰਬ ਆਏ ਨੇ, ਉਹਨਾਂ ਨੇ ਕਿਹਾ ਵੀ ਫੜ ਲਓ ਇਹਨੂੰ।
ਤੇ 10 ਬੰਬ ਕਿੱਥੇ ਆ? ਪਰ ਜਾਣੀ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕ ਹੈ ਭਗਵੰਤ ਮਾਨ, ਉਹ ਫਰੰਟ ਪਿੱਚ ਤੇ ਖੇਡਦੇ ਆ ਤੇ ਕਾਂਗਰਸੀ ਜਦ ਤੱਕ ਸਮਝ ਆਉਂਦੀ ਹੈ, ਉਹ ਅਗਲਾ ਛੱਕਾ ਮਾਰ ਕੇ ਨਿਕਲ ਜਾਂਦੇ ਆ। ਸੋ ਇਸ ਕਰਕੇ ਕਾਂਗਰਸ ਭੁੱਲਰ ਵਾਲੇ ਮਾਮਲੇ 'ਚ ਉਹਨਾਂ ਨੂੰ ਘੇਰਦੀ, ਉਹਨਾਂ ਨੇ ਕਾਂਗਰਸ ਨੂੰ ਹੀ ਲਪੇਟਾ ਮਾਰ ਲਿਆ। ਹੁਣ ਕਾਂਗਰਸ ਸੋਚੀ ਜਾਏਗੀ ਵੀ ਸੋਨੇ ਦੇ ਬਿਸਕੁਟ ਆਏ ਸੀ, ਕਿਹਨਾਂ ਨੇ ਤਸਕਰੀ ਕੀਤੀ, ਸਫਾਈਆਂ ਦਿੰਦੇ ਥੱਕ ਜਾਣਗੇ। ਦੂਜੀ ਜਿਹੜੀ ਗੱਲ ਹੈ, ਉਹਨਾਂ ਨੇ ਅਕਾਲੀ ਦਲ ਨੂੰ ਵੀ ਅੱਜ ਉਹਨਾਂ ਨੇ ਬੁਰੀ ਤਰ੍ਹਾਂ ਰੱਸੇ ਨਾਲ ਬੰਨ੍ਹ ਦਿੱਤਾ। ਸੁਖਬੀਰ ਬਾਦਲ ਨੂੰ ਉਹਨਾਂ ਨੇ ਬੁਰੀ ਤਰ੍ਹਾਂ ਘੇਰਿਆ। ਬਈ ਇਹ ਕਹਿੰਦੇ ਜੀ ਜਿੱਥੋਂ ਨਿਕਲਦੇ ਆ, ਬੜੀ ਬਾਦਲ ਦੀਆਂ ਸੁਖਬੀਰ ਦੀਆਂ ਰੀਸਾਂ ਵੀ ਲਾਈਆਂ, ਜਿੱਥੋਂ ਨਿਕਲਦੇ ਆ ਕਹਿੰਦੇ ਆ ਵੀ ਬਾਦਲ ਸਾਹਿਬ ਨੇ ਉਹ ਕਰਾਇਆ, ਉਹ ਵੀ ਬਾਦਲ ਸਾਹਿਬ ਨੇ ਕਰਾਇਆ। ਭਗਵੰਤ ਮਾਨ ਕਹਿੰਦੇ ਜਦੋਂ ਤੁਸੀਂ ਕੋਟਕਪੂਰਾ ਬਹਿਬਲ ਕਲਾਂ ਚੋਂ ਨਿਕਲਦੇ ਹੋ, ਉਦੋਂ ਨਹੀਂ ਪਤਾ ਲੱਗਦਾ ਇਹ ਵੀ ਬਾਦਲ ਸਾਹਿਬ ਨੇ ਕਰਾਇਆ, ਉਦੋਂ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ। ਮਾਝੇ ਦੇ ਜਰਨੈਲ ਬਿਕਰਮ ਮਜੀਠੀਆ ਨੂੰ ਉਹਨਾਂ ਨੇ ਕਹਿ ਤਾ ਵੀ ਮੈਲ ਹੈ, ਮੈਂ ਗਲਿਓਂ ਲਾਹਤੀ, ਠੀਕ ਹੈ ਨਾ। ਉਹ ਕਹਿੰਦੇ ਫਿਰ ਉਹ ਦੱਸਿਆ ਬਈ ਅਸੀਂ ਇਹ ਪਰਚਾ ਦਰਜ ਕਰਾਇਆ ਬਿਕਰਮ ਮਜੀਠੀਏ ਤੇ, ਅੱਜ ਜੇਲ੍ਹ 'ਚ ਬੈਠਾ, ਨਾਭੇ ਜਾਓ ਮੁਲਾਕਾਤ ਕਰੋ। ਯਾਨੀ ਉਹਨਾਂ ਨੇ ਕੁੱਲ ਲਪੇਟਾ ਇੰਨੀ ਬੁਰੀ ਤਰ੍ਹਾਂ ਸਾਰੀ ਸਿਆਸੀ ਪਾਰਟੀਆਂ ਨੂੰ ਮਾਰਿਆ ਕਿ ਹੁਣ ਇਹ 2-4 ਦਿਨ ਇਹਨਾਂ ਨੂੰ ਸਫਾਈ ਦਿੰਦਿਆਂ ਲੱਗ ਜਾਣੇ।
ਸ਼੍ਰੋਮਣੀ ਅਕਾਲੀ ਦਲ ਨੇ ਪ੍ਰਤੀਕਿਰਿਆ ਵੀ ਦਿੱਤੀ ਹੈ ਮਾਨ ਸਾਹਿਬ ਦੇ ਇਸ ਬਿਆਨ ਦੇ ਉੱਤੇ।
ਕੀ ਕਿਹਾ? ਮੈਨੂੰ ਜਰਾ ਤੁਸੀਂ ਸਾਖੀ ਦੱਸ।
ਉਹਨਾਂ ਨੇ ਬੋਲਿਆ, ਕਹਿੰਦੇ ਭੰਡ ਤਰਨ ਤਾਰਨ ਗਿਆ ਤੇ 38 ਮਿੰਟ ਦਾ ਭਾਸ਼ਣ ਸੀ, ਚੋਂ 35 ਮਿੰਟ ਦੇ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਉਹਨਾਂ ਨੇ ਭੰਡਿਆ ਤੇ ਉਹਦੇ ਵਿੱਚ ਕਹਿੰਦੇ ਕਿ ਇਹ ਸਾਫ਼ ਨਜ਼ਰ ਆ ਰਿਹਾ ਸੀ ਉਹਨਾਂ ਦੇ ਚਿਹਰੇ ਦੇ ਉੱਤੇ ਕਿ ਇਹ ਡਰ ਹੈ ਜਿਹੜਾ ਉਹ ਬੋਲ ਰਹੇ ਨੇ ਅਕਾਲੀ ਦਲ ਨੂੰ ਲੈ ਕੇ, ਕਿ ਅਸੀਂ ਮਤਲਬ ਕਹਿ ਸਕਦੇ ਕਿ ਉਹਨਾਂ ਦਾ ਭਾਵ ਹੈ ਕਿ ਅਸੀਂ ਮਜ਼ਬੂਤ ਹਾਂ, ਸਾਡੇ ਤਰਨ ਤਾਰਨ ਦੇ ਵਿੱਚ ਸਾਡੀ ਵੋਟ ਬੈਂਕ ਜ਼ਿਆਦਾ ਆ, ਪਰ ਇਹਨਾਂ ਨੂੰ ਡਰ ਹੈ, ਇਸੇ ਕਰਕੇ ਸਾਡੇ ਬਾਰੇ ਹੀ ਬੋਲੀ ਗਏ ਕਿ ਇਹਨਾਂ ਨੂੰ ਵੋਟਾਂ ਨਾ ਪੈ ਜਾਣ।
ਨਹੀਂ, ਉਹ ਦੇਖੋ ਅੱਜ ਹੁਣ ਬੀਜੇਪੀ ਦਾ ਤਾਂ ਵੋਟ ਬੈਂਕ ਬਹੁਤ ਘੱਟ ਹੈ ਤਰਨ ਤਾਰਨ 'ਚ, ਪਰ ਫਿਰ ਵੀ ਭਗਵੰਤ ਮਾਨ ਅੱਜ ਉਹਨਾਂ ਦੇ ਉੱਤੋਂ ਵੀ ਖਿਲਾਰ ਕੇ ਆਏ ਨੇ। ਅਕਾਲੀ ਦਲ ਦਾ ਠੀਕ ਹੈ, ਅਕਾਲੀ ਦਲ ਬਹੁਤ ਫਾਈਟ ਕਰ ਰਿਹਾ ਉੱਥੇ, ਤਗੜੇ ਹੋ ਕੇ ਹੰਬਲਾ ਮਾਰਦੇ ਪਏ ਨੇ। ਬੀਬੀ ਸੁਖਵਿੰਦਰ ਕੌਰ ਲੱਗੇ ਹੋਏ ਨੇ, ਪ੍ਰਿੰਸੀਪਲ ਸੁਖਵਿੰਦਰ ਕੌਰ ਨੇ, ਅਕਾਲੀ ਦਲ ਦੇ ਕੈਂਡੀਡੇਟ ਨੇ, ਤੇ ਬਹੁਤ ਤਾਕਤ ਨਾਲ ਪਿੰਡਾਂ ਦੇ ਵਿੱਚੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਅਕਾਲੀ ਦਲ ਨੂੰ ਖੜ੍ਹਾ ਕਰਨ ਲਈ। ਲੇਕਿਨ ਸਾਕਸ਼ੀ, ਇਸ ਗੱਲ ਨੂੰ ਸਮਝਣਾ ਪਵੇਗਾ ਕਿ ਹਜੇ ਜਿਹੜਾ ਵਾ ਉਹ ਸੀਟ ਦੇ ਉੱਤੇ, ਜਿਹੜੀ ਮੈਂ ਗੱਲ ਸਮਝਦਾ ਤਰਨਤਾਰਨ ਸੀਟ ਤੇ ਅਕਾਲੀ ਦਲ ਬੇਸ਼ੱਕ ਆਪਣੇ ਆਪ ਨੂੰ ਤਗੜਾ ਹੋਣ ਦੀ ਕੋਸ਼ਿਸ਼ ਕਰ ਰਿਹਾ। ਸੁਖਬੀਰ ਬਾਦਲ ਨੇ ਵੀ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਜਾ ਕੇ ਪਿੰਡਾਂ ਥਾਈਂ ਪੈਸੇ ਵੰਡੇ ਨੇ, ਲੋਕਾਂ ਦੇ ਵਿੱਚ ਇਮੇਜ ਬਣਾਉਣ 'ਚ ਕਾਮਯਾਬੀ ਹੋਏ ਨੇ। ਲੇਕਿਨ ਗੱਲ ਇਹ ਹੈ ਕਿ ਪੰਥ ਦੀ ਉਸ ਸੀਟ ਤੇ ਪੰਥਕ ਨਾਰਾਜ਼ਗੀ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਨੂੰ ਬਦਲਣਾ, ਇਹ ਲੋਕਾਂ ਦੇ ਦਿਲਾਂ 'ਚ ਹਜੇ ਉਤਰੀ ਹੈ ਕਿ ਨਹੀਂ ਉਤਰੀ ਹੈ। ਜਿਹੜੀਆਂ ਬੇਅਦਬੀਆਂ ਦੇ ਕੇਸ ਹੋਏ ਨੇ, ਜਿਹੜਾ ਰਾਮ ਰਹੀਮ ਨੂੰ ਮਾਫ ਕਰਾਉਣਾ ਸੌਦਾ ਸਾਧ ਨੂੰ, ਇਹ ਗੱਲਾਂ 'ਚੋਂ ਨਿਕਲਦੀਆਂ ਕਿ ਨਹੀਂ ਨਿਕਲਦੀਆਂ, ਹਜੇ ਤਾਂ ਇਹ ਵੀ ਨਹੀਂ ਪਤਾ। ਜਿਹੜਾ ਭਾਈ ਮਨਦੀਪ ਸਿੰਘ ਖੜ੍ਹੇ ਨੇ, ਭਾਈ ਸੰਦੀਪ ਸਿੰਘ ਸੰਨੀ ਦੇ ਭਰਾ, ਉਹਨਾਂ ਨਾਲ ਪੰਥ ਕਿੰਨੀ ਕੁ ਤੇਜ਼ੀ ਨਾਲ ਨਿਕਲਦਾ, ਕੀ ਸਿੱਖ ਸੈਂਟੀਮੈਂਟਸ ਦੁਬਾਰਾ ਖੜ੍ਹੇ ਹੋ ਜਾਂਦੇ ਆ। ਕਿਉਂਕਿ ਇਹ ਗੱਲ ਤਾਂ ਹੈਗੀ ਹੈ ਜੋ ਮੈਂ ਜ਼ਮੀਨ ਦੇ ਉੱਤੇ ਲੋਕਾਂ ਨੂੰ ਨਬਜ਼ ਟਟੋਲ ਰਿਹਾ, ਜਿਹੜੇ ਪੰਥਕ ਲੋਕ ਨੇ ਉਹ ਤਾਂ ਸਾਫ਼ ਕਹਿ ਰਹੇ ਆ ਬਈ ਭਾਈ ਮਨਦੀਪ ਸਿੰਘ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਵੱਲੋਂ ਆਏ ਨੇ ਔਰ ਇਹ ਉਸ ਦੇ ਭਰਾ ਨੇ ਜਿਨਨੇ ਸਾਡੀ ਜ਼ਮੀਨ ਤੇ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਆ।
ਤੇ ਮੈਂ ਇੱਕ ਪੰਥਕ ਲੀਡਰ, ਨਾਂ ਨਹੀਂ ਲੈਣਾ, ਮੇਰੀ ਉਹਦੇ ਨਾਲ ਗੱਲ ਵੀ ਹੋਈ। ਮੈਂ ਕਿਹਾ, ਕਿਵੇਂ ਤੁਸੀਂ ਇਹਨਾਂ ਨੂੰ ਸਮਝਦੇ ਹੋ? ਉਹ ਕਹਿੰਦੇ, ਦੇਖੋ ਬਈ ਜੇਲ੍ਹ ਦੇ ਵਿੱਚ ਸੂਬਾ ਸਰਹੰਦ ਦਾ ਸੌਦਾ ਲਾਤਾ ਉਸ ਬੰਦੇ ਨੇ, ਭਾਈ ਸੰਦੀਪ ਸਿੰਘ ਸੰਨੀ ਨੇ। ਤੇ ਕਹਿੰਦੇ ਉਹ ਸੂਬਾ ਸੀਗਾ, ਸੂਬਾ ਸਿੰਘ ਇੰਸਪੈਕਟਰ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਜਿਹਨੇ ਸਿੱਖਾਂ ਦੇ ਫੇਕ ਐਨਕਾਊਂਟਰ ਕਿੰਨੇ ਕੀਤੇ ਆ, ਤਸੱਦਦ ਕੀਤੀ ਸਿੱਖੀ ਦੇ ਉੱਤੇ, ਸਿੱਖੀ ਦਾ ਘਾਣ ਕੀਤਾ। ਤੇ ਕਹਿੰਦੇ ਅਸੀਂ ਤਾਂ ਉਹਦੇ ਕਰਜ਼ਦਾਰ ਆ। ਕਈ ਲੋਕ ਸੋਚਦੇ ਨੇ, ਕਈ ਲੋਕ ਆਪਣੀ ਰਾਜਨੀਤਿਕ ਤੌਰ ਤੇ ਸਿਆਸੀ ਪਾਰਟੀਆਂ ਨਾਲ ਜੁੜੇ ਨੇ, ਅਕਾਲੀ ਦਲ ਨਾਲ ਜੁੜਿਆ ਕੋਈ, ਆਮ ਆਦਮੀ ਪਾਰਟੀ ਨਾਲ ਜੁੜਿਆ। ਹਜੇ ਤਾਂ ਮਲਟੀ ਕਾਰਨਰ ਕੰਟੈਸਟ ਹੈਗਾ ਉੱਥੇ।
ਕੋਈ ਨਾ, ਦੇਖ ਸਕਦੇ ਹਾਂ ਕਿ ਇੱਥੇ ਕਾਫੀ
ਲੇਕਿਨ ਮੇਰੀ ਗੱਲ ਪੂਰੀ ਹੋਣ ਦਿਓ। ਲੇਕਿਨ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕ ਨੇ। ਇਹਨਾਂ ਦਾ ਗੱਲਾਂ ਦੇ ਵਿੱਚ ਕੋਈ ਹਾਣੀ ਨਹੀਂ ਆ, ਇਹਨਾਂ ਦਾ ਗੱਲਾਂ 'ਚ ਕੋਈ ਮੁਕਾਬਲਾ ਨਹੀਂ ਆ। ਇਹਨਾਂ ਸਾਹਮਣੇ ਮੈਂ ਤਾਂ ਅੱਗੇ ਵੀ ਕਹਿਣਾ, ਕੋਈ ਨਹੀਂ ਟਿਕ ਸਕਦਾ। ਇਹਨਾਂ ਦੇ ਜਦੋਂ ਬੋਲਦੇ ਨੇ, ਮੈਂ ਇੱਕ ਵਾਰ ਦੀ ਗੱਲ ਸੁਣਾਨਾ। ਜਦੋਂ ਪੰਜਾਬ ਦੇ ਵਿੱਚ ਸੇਵਾ ਕੇਂਦਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਬਣਾਏ ਸੀ ਸਰਕਾਰਾਂ 'ਚ, ਇਹਨਾਂ ਨੇ ਉਹਨਾਂ ਨੂੰ ਮੁਹੱਲਾ ਕਲੀਨਿਕਾਂ 'ਚ ਕਨਵਰਟ ਕਰ ਦਿੱਤਾ, ਬਦਲ ਦਿੱਤਾ ਤੇ ਬੋਰਡ ਲਾਤੇ ਮੁਹੱਲਾ ਕਲੀਨਿਕ ਦੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਟੇਟਮੈਂਟ ਜਾਰੀ ਕੀਤੀ, ਲੈ ਇਹ ਤਾਂ ਬਾਦਲ ਸਾਹਿਬ ਨੇ ਸੇਵਾ ਕੇਂਦਰ ਬਣਾਏ ਸੀ ਜੀ, ਇਹਨਾਂ ਨੇ ਬਦਲ ਤੇ ਸਾਡੇ ਇਹਦਾ ਬਣਾਏ ਅਸੀਂ ਸੀਗੇ। ਤੇ ਅਗਲੇ ਦਿਨ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕੋ ਲਾਈਨ ਕਹੀ ਨਾ, ਸੁਖਬੀਰ ਤੇਰੇ ਪੇ ਦੀ ਜ਼ਮੀਨ ਸੀ ਉਹ। ਮਤਲਬ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕੋਲ ਜਵਾਬ ਹੀ ਹੈ ਨਹੀਂ ਬਈ ਜ਼ਮੀਨ ਤਾਂ ਸਰਕਾਰੀ ਸੀ, ਪੰਜਾਬ ਸਰਕਾਰ ਦੀ ਸੀ, ਉੱਥੇ ਚਾਹੇ ਮੁਹੱਲਾ ਕਲੀਨਿਕ ਬਣੇ, ਚਾਹੇ ਸੇਵਾ ਕੇਂਦਰ ਬਣਨ। ਉਹ ਇੱਕ ਲਾਈਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਹੀਂ ਬੋਲੇ। ਕੈਪਟਨ ਅਮਰਿੰਦਰ ਸਿੰਘ ਨੇ ਇੱਕ ਦੋ ਵਾਰ ਬੋਲਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਹੀ ਭਗਵੰਤ ਮਾਨ ਹੋਰਾਂ ਨੇ ਝਿੰਝ ਛੇੜੀ ਕਿ ਪਾਕਿਸਤਾਨ ਵਾਲੇ ਵੀ ਤਾਂ ਆਉਂਦੇ ਹੀ ਰਹੇ ਐ, ਇਹ ਫਾਰਮ ਹਾਊਸਾਂ ਚੋਂ ਨਿਕਲਦੇ ਹੀ ਨਹੀਂ ਰਹੇ ਐ, ਕੀ ਚੱਲਦਾ ਸੀ, ਚੀਕੂ ਸੰਤਰਾ ਜੋ ਜੋ ਬੋਲ ਸਕਦੇ ਸੀ ਬੋਲਿਆ, ਕੈਪਟਨ ਅਮਰਿੰਦਰ ਸਿੰਘ ਨੇ ਬੋਲਣਾ ਹੀ ਬੰਦ ਕਰਤਾ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਭਗਵੰਤ ਮਾਨ ਨੂੰ ਸਿਆਸੀ ਲੋਕਾਂ ਦੇ ਵਿੱਚ ਗੱਲ ਕਰਨ ਦਾ ਜਾਂ ਉਹਦੇ ਜਵਾਬ ਦੇਣ ਦਾ ਭਾਵੇਂ ਜੋ ਵੀ ਹੈਗਾ, ਲੋਕ ਉਹਨਾਂ ਨੂੰ ਕਹਿਣ ਜੀ ਠੀਕ ਹੈ ਬਈ ਇਹ ਬੋਲਦੇ ਨੇ, ਲੇਕਿਨ ਗੱਲ ਇਹ ਹੈ ਕਿ ਉਹਨਾਂ ਦਾ ਹਾਣੀ ਵੀ ਕੋਈ ਚਾਹੀਦਾ ਜਿਹੜਾ ਉਹਨਾਂ ਨੂੰ ਗੱਲ ਦਾ ਗੱਲ ਜਵਾਬ ਦੇ ਸਕੇ। ਸੋ ਇਸ ਕਰਕੇ ਅੱਜ ਉਹਨਾਂ ਨੇ ਮਾਹੌਲ ਨੂੰ ਕਾਫੀ ਗਰਮਾ ਦਿੱਤਾ।
ਉਹਨਾਂ ਨੇ ਹੁਣ ਗੱਲਾਂ ਅਜਿਹੀਆਂ ਕਰ ਦਿੱਤੀਆਂ ਨੇ ਕਿ ਸਿਆਸਤ ਕਾਫੀ ਭਖ ਗਈ ਹੈ। ਨਜ਼ਰਾਂ ਤੇ ਆਲਰੇਡੀ ਟਿਕੀਆਂ ਹੋਈਆਂ ਨੇ ਕਿ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਕੌਣ ਜਿੱਤੇਗਾ, ਕੌਣ ਨਹੀਂ ਜਿੱਤੇਗਾ, ਕਿ ਸੱਤਾਧਾਰ ਪਾਰਟੀ ਦੇ ਨਾਲ ਨਾਲ ਕਿਹਦਾ ਮੁਕਾਬਲਾ ਹੁੰਦਾ ਹੈ, ਸਾਰਾ ਕੁਝ ਦੇਖਣ ਵਾਲੀ ਗੱਲ ਹੈ।
ਬਿਲਕੁਲ, ਹਜੇ ਦੇਖੋ, ਹਜੇ ਨਾ ਦੂਰ ਹੈ। ਅੱਜ ਦੇਖੋ 24-25 ਤਰੀਕ ਹੈ, ਹਜੇ 15 ਦਿਨ ਪਏ ਆ। ਲੇਕਿਨ ਇੱਕ ਗੱਲ ਮੇਰਾ ਚੋਣ ਵਿਸ਼ਲੇਸ਼ਣ ਇਹ ਕਹਿੰਦਾ, ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤੇ ਆਮ ਆਦਮੀ ਪਾਰਟੀ ਮਜ਼ਬੂਤ ਹੁੰਦੀ ਆ। ਪੰਜਾਬ ਦੇ ਵਿੱਚ 92 ਸੀਟਾਂ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਆਈਆਂ, ਅਕਾਲੀ ਦਲ ਦਾ ਸਫਾਇਆ ਹੋਇਆ। ਜੇ ਅਕਾਲੀ ਦਲ ਦਾ ਵੋਟ ਪਰਸੈਂਟੇਜ ਵੱਧਦਾ ਤੇ ਆਮ ਆਦਮੀ ਪਾਰਟੀ ਦਾ ਘਟਦਾ, ਕਿਉਂਕਿ ਉਹੀ ਵੋਟ ਜਿਹੜਾ ਅੱਜ ਤੱਕ ਅਕਾਲੀ ਦਲ ਦੇ ਖਾਤੇ 'ਚ ਸੀ, ਉਹ ਆਮ ਆਦਮੀ ਪਾਰਟੀ ਕੋਲ ਗਿਆ।
ਕੁਝ ਪੰਥਕ ਨਾਰਾਜ਼ਗੀਆਂ ਸੀ, ਕੋਈ ਹੋਰ ਮਸਲੇ ਸੀਗੇ, ਸਾਰਾ ਵੋਟ ਜਿਹੜਾ ਕਾਂਗਰਸ ਨੂੰ ਨਹੀਂ ਪੈ ਸਕਦਾ, ਬੀਜੇਪੀ ਨੂੰ ਨਹੀਂ ਪੈ ਸਕਦਾ, ਉਹਨਾਂ ਨੂੰ ਇੱਕ ਆਪਸ਼ਨ ਮਿਲ ਗਈ ਸੀ ਆਮ ਆਦਮੀ ਪਾਰਟੀ, ਉਹ ਪਿਆ। ਜੇ ਤਰਨਤਾਰਨ ਦੇ ਵਿੱਚ ਵੀ ਮੈਂ ਅੱਜ ਦਾਅਵਾ ਕਰਦਾ, ਜੇ ਅਕਾਲੀ ਦਲ ਦਾ ਵੋਟ ਪਰਸੈਂਟੇਜ ਵਧਿਆ ਹੈ ਤੇ ਆਮ ਆਦਮੀ ਪਾਰਟੀ ਦਾ ਉਹਨੂੰ ਨੁਕਸਾਨ ਹੋਵੇਗਾ, 100% ਹੀ ਹੋਏਗਾ, ਕਿਉਂਕਿ ਇਹ ਸਵਿੰਗਿੰਗ ਵੋਟ ਹੈ। ਜੇ ਪੰਥਕ ਲਹਿਰ ਚੱਲ ਪਈ, ਫਿਰ ਤਾਂ ਚਾਰੋਂ ਪਾਰਟੀਆਂ ਦਾ ਨੁਕਸਾਨ ਨੁਕਸਾਨ।
ਦੇਖੋ ਕੀ ਹੁੰਦਾ। ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸੋ 11 ਤਰੀਕ ਨੂੰ ਜ਼ਿਮਨੀ ਚੋਣ ਹੋਣ ਜਾ ਰਹੀ ਹੈ, 14 ਨੂੰ ਨਤੀਜੇ ਹੋਣਗੇ। ਦੇਖਦੇ ਹਾਂ ਕਿ ਕਿਸ ਦੀ ਝੋਲੀ ਜਿਹੜੀ ਹੈ ਲੋਕ ਜਿੱਤ ਪਾਉਂਦੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਜੇਕਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਦਾ ਤਾਂ ਫਿਰ 1.5 ਸਾਲ ਪਿਆ ਹੈ, ਲੋਕਾਂ ਦਾ ਹੀ ਫਾਇਦਾ ਹੋਵੇਗਾ ਕਿ ਸਿੱਧਾ ਸਰਕਾਰ ਦੇ ਨਾਲ ਗੱਲਬਾਤ ਹੁੰਦੀ ਹੈ, ਕੰਮ ਹੋਣਗੇ। ਬਾਕੀ ਲੋਕੀ ਕੀ ਸੋਚਦੇ ਨੇ, ਕੀ ਉਹਨਾਂ ਦੇ ਇਸ ਵੇਲੇ ਥਿੰਕਿੰਗ ਹੈ, ਕਿਸ ਤਰੀਕੇ ਦੇ ਨਾਲ ਉਹ ਆਪਣਾ ਜਿਹੜਾ ਉਮੀਦਵਾਰ ਕਿਸ ਨੂੰ ਜਿਤਾਉਂਦੇ ਨੇ, ਇਹ ਤਾਂ 14 ਤਰੀਕ ਨੂੰ ਹੀ ਪਤਾ ਲੱਗੇਗਾ। ਹੁਣ ਦੇ ਲਈ ਫਿਲਹਾਲ ਇੰਨਾ ਹੀ, ਬਹੁਤ ਸ਼ੁਕਰੀਆ। ਮੈਂ ਸਾਕਸ਼ੀ ਕੌਰ, ਕੈਮਰਾਮੈਨ ਰਾਹੁਲ ਦੇ ਨਾਲ।